ਬਾਈ, ਨਵਾਂ ਵਿਆਹ ਕਰਾ ਕੇ ਤਾਂ ਲੋਕ ਘੁੰਮਣ ਜਾਂਦੇ ਦੂਰ ਦਰਾਡੇ ਕਿਤੇ, ਤੁਸੀਂ ਇੱਥੇ ਆ ਕੇ ਜਿੱਥੇ ਇੰਨੀ ਘਬਰਾਹਟ, ਲੋਕ ਕਹਿੰਦੇ ਵੀ ਨਹੀਂ ਨਹੀਂ ਉੱਥੇ ਨਹੀਂ ਜਾਣਾ, ਮਾਹੌਲ ਇਦਾਂ ਦਾ ਬਣਿਆ ਹੋਇਆ, ਤੁਸੀਂ ਇੱਥੇ ਕਿਉਂ ਆ ਗਏ ਫਿਰ? ਤੁਸੀਂ ਹੁਣ ਜਾਣਾ ਕਦੋਂ ਆ? ਕੈਨੇਡਾ ਜਾਣਾ ਹੁਣ? ਹਾਲੇ ਕਿ ਟਾਈਮ ਹੈਗਾ ਵਾ?
ਜਾਣਾ, ਮੈਂ ਤਿੰਨ ਦਿਨ ਬਾਅਦ ਜਾਣਾ।
ਕਈ ਵਾਰ ਵਿਆਹ ਤੋਂ ਪਹਿਲਾਂ ਵੀ ਕਹਿਣ ਲੱਗ ਜਾਂਦੇ ਵੀ ਘਰੋਂ ਬਾਹਰ ਨਾ ਜਾ ਹਲੇ, ਹੁਣ ਫਲਾਈਟ ਆ ਤੇਰੀ, ਬਾਹਰ ਨਾ ਜਾ, ਕਈ ਵਾਰ ਸੱਟ ਫੇਟ ਲੱਗ ਜਾਂਦੀ, ਕੁਛ ਹੋ ਜਾਂਦਾ, ਵੀ ਅੰਦਰ ਰਹਿਣਾ ਚਾਹੀਦਾ ਫਿਰ ਘਰ ਦੇ। ਫਿਰ ਤੁਹਾਨੂੰ ਕਿਹਾ ਨਹੀਂ ਕਰਦੇ ਨੇ?
ਘਰ ਦੇ ਖੁਦ ਨਾਲ ਆਏ ਆ ਸਾਡੇ।
ਕਈ ਵਾਰੀ ਇਹ ਇਹ ਕਹਿੰਦੇ ਘਰ ਦੇ ਵੀ ਇਹ ਤਾਂ ਕਮਲਾ, ਤੂੰ ਹੀ ਸਮਝਾ ਲੈ ਕੁੜੇ ਇਹਨੂੰ।
ਨਹੀਂ ਨਹੀਂ, ਇਦਾਂ ਦਾ ਕੁਝ ਅਸੀਂ ਸਾਰੇ ਕਿਸਾਨ ਪਰਿਵਾਰ ਤੋਂ ਹੀ ਬਿਲੋਂਗ ਕਰਦੇ।
ਤੁਸੀਂ ਵੀ ਨਾਲ ਹੀ ਆ ਗਏ। ਇਹ ਕਾਰਵਾਈ ਨੂੰ ਕਿੱਦਾਂ ਦੇਖਦੇ ਹੋ ਜਿਹੜੀ ਕਾਰਵਾਈ?
ਨਜਾਇਜ਼ ਹੋ ਰਹੀ ਜੀ, ਬਿਲਕੁਲ ਨਜਾਇਜ਼ ਹੋ ਰਹੀ ਹੈ। ਖੱਟਰ ਸਰਕਾਰ ਬਿਲਕੁਲ ਗਲਤ ਕਰ ਰਹੀ ਹੈ।
ਅਸੀਂ ਡਰਨ ਵਾਲੇ, ਅਸੀਂ ਡਟ ਕੇ ਮੁਕਾਬਲਾ ਕਰਾਂਗੇ। ਅਸੀਂ ਗੁਰੂ ਕੇ ਪਿਆਰੇ ਹਾਂ, ਅਸੀਂ ਨਹੀਂ ਡਰਦੇ ਅਸੀਂ ਕਿਸੇ ਤੋਂ।
ਬੀਬੀ ਜੀ, ਤੁਸੀਂ ਤੁਸੀਂ ਤਾਂ ਤੁਹਾਡੀ ਤਾਂ ਉਮਰ ਵਡੇਰੀ ਆ, ਤੁਸੀਂ ਤੁਸੀਂ ਵੀ ਕਿਹਾ ਵੀ ਮੈਂ ਜਾ ਕੇ ਆਣਾ, ਤੁਹਾਨੂੰ ਨਹੀਂ ਕਿਹਾ ਵੀ ਮਾਤਾ ਜੀ ਤੁਸੀਂ ਘਰੇ ਆਰਾਮ ਕਰੋ, ਤੁਸੀਂ ਕਾਹਤੋਂ ਜਾਣਾ?
ਮੈਂ ਤਾਂ ਇਹਦੇ ਪਹਿਲਾਂ ਤਿਆਰ।
ਤੁਸੀਂ ਨਹੀਂ ਕਿਹਾ ਵੀ ਪੁੱਤ ਰਹਿਣ ਦੇ, ਤੂੰ ਕਿਉਂ ਅੜੀ ਕਰੀ ਜਾਂਦਾ? ਦਾਦੀ ਪਿਆਰ ਨਾਲ ਸਮਝਾ ਲੈਂਦੀ ਹੁੰਦੀ ਆ।
ਨਾ ਜੀ, ਇਹਨੇ ਮੰਨਦੇ ਨਹੀਂ ਹੈ, ਅਸੀਂ ਜਾਣਾ ਉੱਥੇ।
ਇਹ ਇਹ ਜਿਹੜਾ ਪੰਜਾਬ ਦੇ ਕਿਸਾਨ ਫਿਰ ਇਹ ਟ੍ਰਿਲੀਅਨ ਡਾਲਰ ਇਹ ਕਿਉਂ ਨਹੀਂ ਕਮਾ ਪਾ ਰਹੇ? ਉਹਦੇ ਵਿੱਚੋਂ ਕਮੀ ਕਿੱਥੇ ਰਹਿੰਦੀ ਆ?
ਇੱਥੇ ਹੀ ਤਾਂ ਕਮੀ ਹੈ, because ਸਾਨੂੰ ਫਸਲ ਦਾ ਪੂਰਾ ਮੁੱਲ ਰੇਟ ਨਹੀਂ ਦਿੰਦੇ ਹੈਗੇ, ਉਸੇ ਲਈ ਤਾਂ ਅਸੀਂ ਲੜ ਰਹੇ ਨੇ ਐਮਐਸਪੀ ਲਈ।
ਸ਼ੰਭੂ ਬੈਰੀਅਰ ਦੇ ਉੱਤੇ ਇਸ ਸਮੇਂ ਖੜੇ ਆ, ਬਾਰਡਰ ਦੇ ਉੱਤੇ, ਜਿੱਥੇ ਹਰਿਆਣੇ ਦੀਆਂ ਫੋਰਸਾਂ ਦੇ ਵੱਲੋਂ ਇਸ ਸਮੇਂ ਰੋਕਾਂ ਲਗਾਈਆਂ ਗਈਆਂ, ਦੂਜੇ ਪਾਸੇ ਕਿਸਾਨ ਬੈਠੇ ਆ। ਬਹੁਤ ਸਾਰੇ ਲੋਕ ਆਉਂਦੇ ਆ ਇਸ ਥਾਂ ਦੇ ਉੱਤੇ ਕਿਸਾਨੀ ਨੂੰ ਸਮਰਥਨ ਕਰਨ ਦੇ ਲਈ। ਸੋ ਇੱਕ ਪਰਿਵਾਰ ਆਇਆ, ਪੂਰਾ ਪਰਿਵਾਰ ਹੀ ਇਸ ਥਾਂ ਦੇ ਉੱਤੇ ਹਾਜ਼ਰੀ ਭਰਨ ਦੇ ਲਈ ਆਇਆ। ਖਾਸ ਗੱਲ ਇਹ ਹੈ ਕਿ ਬਾਈ ਹੋਰੀ ਅਜਾ ਨਵਾਂ ਨਵਾਂ ਵਿਆਹ ਹੋਇਆ, ਸਾਰਾ ਪਰਿਵਾਰ ਇਸ ਥਾਂ ਦੇ ਉੱਤੇ ਪਹੁੰਚਿਆ। ਬਾਈ, ਨਵਾਂ ਵਿਆਹ ਕਰਾ ਕੇ ਤਾਂ ਲੋਕ ਘੁੰਮਣ ਜਾਂਦੇ ਦੂਰ ਦਰਾਡੇ ਕਿਤੇ, ਤੁਸੀਂ ਇੱਥੇ ਆ ਕੇ ਜਿੱਥੇ ਇੰਨੀ ਘਬਰਾਹਟ, ਲੋਕ ਕਹਿੰਦੇ ਵੀ ਨਹੀਂ ਨਹੀਂ ਉੱਥੇ ਨਹੀਂ ਜਾਣਾ, ਮਾਹੌਲ ਇਦਾਂ ਦਾ ਬਣਿਆ ਹੋਇਆ, ਤੁਸੀਂ ਇੱਥੇ ਕਿਉਂ ਆ ਗਏ ਫਿਰ?
ਕੋਈ ਗੱਲ ਨਹੀਂ, ਅਸੀਂ ਡਰਦੇ ਨਹੀਂ ਹੈਗੇ, ਅਸੀਂ ਹੋਰਾਂ ਵਾਂਗ ਨਹੀਂ ਹੈਗੇ ਜਿਹੜੇ ਡਰ ਕੇ ਚਲੇ ਜਾਣ। ਅਸੀਂ ਆਏ ਇੱਥੇ, ਜਿਵੇਂ ਲਾਸਟ ਟਾਈਮ ਵੀ ਸੀਗਾ ਕਿ ਮੈਂ ਜਦੋਂ ਕੈਨੇਡਾ ਗਿਆ ਸੀ ਉਦੋਂ ਵੀ ਮੈਂ ਸਿੰਘੂ ਬਾਰਡਰ ਤੇ ਆਪਣੀ ਹਾਜ਼ਰੀ ਲਵਾ ਕੇ ਗਿਆ ਸੀ ਕੈਨੇਡਾ ਤੇ। ਇਸ ਵਾਰੀ ਫੇਰ ਆਇਆ ਮੈਂ, ਇਸ ਵਾਰੀ ਆਪਣੀ ਵਾਈਫ ਨਾਲ ਆਇਆ ਤੇ ਆਪਣੇ ਪੂਰੇ ਪਰਿਵਾਰ ਨਾਲ ਆਇਆ।
ਕਿੰਨਾ ਟਾਈਮ ਹੋ ਗਿਆ ਵਿਆਹ ਨੂੰ?
ਵਿਆਹ ਨੂੰ ਹਾਲੇ ਸਿਰਫ ਡੇਢ ਕੁ ਮਹੀਨਾ ਹੀ ਹੋਇਆ।
ਅੱਛਾ, ਤੇ ਫਿਰ ਤੁਸੀਂ ਹੁਣ ਜਾਣਾ ਕਦੋਂ ਆ? ਕੈਨੇਡਾ ਜਾਣਾ ਹੁਣ? ਹਾਲੇ ਕਿ ਟਾਈਮ ਹੈਗਾ ਵਾ?
ਜਾਣਾ, ਮੈਂ ਤਿੰਨ ਦਿਨ ਬਾਅਦ ਜਾਣਾ।
ਤਿੰਨ ਦਿਨ ਬਾਅਦ ਕੈਨੇਡਾ ਜਾਣਾ। ਅੱਛਾ, ਇਕੱਠੇ ਨਹੀਂ ਜਾਣਾ ਹੁਣ?
ਹਾਂਜੀ।
ਅੱਛਾ, ਤੇ ਫਿਰ ਇੱਥੇ ਆਉਣ ਬਾਰੇ ਲੋਕ ਕਹਿੰਦੇ ਨਹੀਂ ਤੇਰੀ ਫਲਾਈਟ ਆ ਬਾਈ, ਕਈ ਵਾਰ ਵਿਆਹ ਤੋਂ ਪਹਿਲਾਂ ਵੀ ਕਹਿਣ ਲੱਗ ਜਾਂਦੇ ਵੀ ਘਰੋਂ ਬਾਹਰ ਨਾ ਜਾ ਹਲੇ, ਹੁਣ ਫਲਾਈਟ ਆ ਤੇਰੀ, ਬਾਹਰ ਨਾ ਜਾ, ਕਈ ਵਾਰ ਸੱਟ ਫੇਟ ਲੱਗ ਜਾਂਦੀ, ਕੁਛ ਹੋ ਜਾਂਦਾ, ਵੀ ਅੰਦਰ ਰਹਿਣਾ ਚਾਹੀਦਾ ਫਿਰ ਘਰ ਦੇ। ਫਿਰ ਤੁਹਾਨੂੰ ਕਿਹਾ ਨਹੀਂ ਕਰਦੇ ਨੇ?
ਘਰ ਦੇ ਖੁਦ ਨਾਲ ਆਏ ਆ ਸਾਡੇ, ਘਰ ਦੇ ਸਾਨੂੰ ਖੁਦ ਸਪੋਰਟ ਕਰਦੇ ਆ। ਅਸੀਂ ਖੁਦ ਜਾਣਾ ਚਾਹੁੰਦੇ ਸੀਗੇ, ਇੱਥੇ ਆਉਣਾ ਚਾਹੁੰਦੇ ਸੀਗੇ ਕਿਸਾਨੀ ਧਰਨੇ ਤੇ, ਤਾਂ ਅਸੀਂ ਖੁਦ ਘਰਦਿਆਂ ਨੂੰ ਲੈ ਕੇ ਆਏ ਆ। ਅਸੀਂ ਇਹਨਾਂ ਚੀਜ਼ਾਂ ਤੋਂ ਨਹੀਂ ਡਰਦੇ ਕਿ ਉੱਥੇ ਗੋਲੀਆਂ ਚੱਲ ਰਹੀਆਂ, ਆਹ ਕੀ ਕੁਛ ਚੱਲ ਰਿਹਾ ਉਹਦਾ।
ਕਈ ਵਾਰੀ ਇਹ ਇਹ ਕਹਿੰਦੇ ਘਰ ਦੇ ਵੀ ਇਹ ਤਾਂ ਕਮਲਾ, ਤੂੰ ਹੀ ਸਮਝਾ ਲੈ ਕੁੜੇ ਇਹਨੂੰ। ਤੁਹਾਨੂੰ ਵੀ ਨਹੀਂ ਕਿਹਾ?
ਨਹੀਂ ਨਹੀਂ, ਇਦਾਂ ਦਾ ਕੁਝ ਨਹੀਂ।
ਤੁਸੀਂ ਵੀ ਨਾਲੇ ਆ ਗਏ।
ਅਸੀਂ ਸਾਰੇ ਕਿਸਾਨ ਪਰਿਵਾਰ ਤੋਂ ਹੀ ਬਿਲੋਂਗ ਕਰਦੇ ਹਾਂ ਤੇ ਸਾਨੂੰ ਆਪਣੇ ਬਜ਼ੁਰਗਾਂ ਦਾ ਇੱਥੇ ਹੈਲਪ ਕਰਨੀ ਹੈ, ਉਹਨਾਂ ਦੀ ਸਪੋਰਟ ਕਰਨੀ ਹੈ ਤੇ ਅਸੀਂ ਇਦਾਂ ਹੀ ਹਾਜ਼ਰੀ ਲਵਾਉਂਦੇ ਰਹਾਂਗੇ।
ਤੁਹਾਨੂੰ ਕਿਉਂ ਜ਼ਰੂਰੀ ਲੱਗਿਆ ਇੱਥੇ ਆਣਾ?
ਕਿਉਂਕਿ ਅਸੀਂ ਖੁਦ ਪਿੰਡਾਂ ਤੋਂ ਹਾਂ, ਅਸੀਂ ਖੁਦ ਕਿਸਾਨੀ ਪਰਿਵਾਰ ਨਾਲ ਬਿਲੋਂਗ ਕਰਦੇ ਹਾਂ, ਤਾਂ ਫਿਰ ਜੇ ਅਸੀਂ ਨਹੀਂ ਆਉਂਗੇ ਤਾਂ ਕੌਣ ਆਊਗਾ ਇੱਥੇ?
ਕਿਵੇਂ ਦੇਖਦੇ ਹੋ ਤੁਸੀਂ? ਚਾਚਾ ਜੀ ਹੋ ਜੀ, ਤੁਸੀਂ ਇੱਥੇ ਆਏ ਹੋ,
ਮੈਂ ਤਾਂ ਉਧਰ ਹੀ ਤੇ ਆ ਰਿਹਾ, ਤੇਰਾਂ ਤਰੀਕ ਤੇ ਆ ਰਿਹਾ ਜੀ। ਗੋਲੇ ਚੱਲੇ ਉਧਰ, ਇੱਥੇ ਸੀ ਅਸੀਂ, ਜੇ ਬੈਰੀਕੇਡ ਪੁੱਟੇ ਅਸੀਂ ਨਾਲ ਸੀਗੇ।
ਇਹ ਕਾਰਵਾਈ ਨੂੰ ਕਿੱਦਾਂ ਦੇਖਦੇ ਹੋ ਜਿਹੜੀ ਕਾਰਵਾਈ?
ਉਹਦੇ ਨਜਾਇਜ਼ ਹੋ ਰਹੀ ਜੀ, ਬਿਲਕੁਲ ਨਜਾਇਜ਼ ਹੋ ਰਹੀ ਹੈ। ਖੱਟਰ ਸਰਕਾਰ ਬਿਲਕੁਲ ਗਲਤ ਕਰ ਰਹੀ ਹੈ ਜੀ। ਇਹ ਸਾਡੇ ਬਾਰਡਰ ਦੇ ਅੰਦਰ ਆਏ ਕਰ ਰਹੇ ਜੀ ਇਹ। ਹਾਂ, ਇਹ ਧੱਕਾ ਹੋ ਰਿਹਾ ਸਾਡੇ ਨਾਲ ਨਜਾਇਜ਼।
ਤੇ ਜਿਹੜਾ ਹੁਣ ਆਪਣੇ ਕਿਸਾਨ ਬੈਠੇ ਆ, ਇਹ ਮੰਗਾਂ ਨੂੰ ਕਿੱਦਾਂ ਦੇ? ਤੁਸੀਂ ਕਿਸਾਨੀ ਕਿੱਤੇ ਦੇ ਨਾਲ ਸੰਬੰਧਿਤ ਹੋ, ਤੁਹਾਨੂੰ ਮਹਿਸੂਸ ਹੁੰਦੀਆਂ ਵੀ ਇਹ ਜਾਇਜ਼ ਮੰਗਾਂ, ਇਹਨਾਂ ਤੋਂ ਬਿਨਾਂ ਗੁਜ਼ਾਰਾ ਹੈ ਨਹੀਂ?
ਨਹੀਂ ਜੀ, ਗੁਜ਼ਾਰਾ ਨਹੀਂ ਹੈ ਇਹਨਾਂ ਦੇ ਬਗੈਰ, ਇਹਨਾਂ ਦੇ ਬਗੈਰ ਗੁਜ਼ਾਰਾ ਹੈ ਹੀ ਨਹੀਂ ਸਾਡਾ। ਐਮਐਸਪੀ ਗਰੰਟੀ ਤੋਂ ਬਗੈਰ ਕਿੱਥੇ ਗੁਜ਼ਾਰਾ ਹੈ ਸਾਡਾ? ਇਹਦੇ ਬਗੈਰ ਨਹੀਂ ਗੁਜ਼ਾਰਾ ਸਾਡਾ। ਹਾਂ ਜੀ ਹਾਂ,
ਤੁਸੀਂ ਡਟ ਕੇ ਇੱਥੇ ਆਏ ਹੋ। ਮਾਤਾ ਜੀ, ਤੁਸੀਂ ਇੱਥੇ ਨਾਲ ਆਏ ਹੋ ਪਰਿਵਾਰ ਨੂੰ ਨਾਲ ਲੈ ਕੇ। ਮਾਹੌਲ ਇੱਥੇ ਕਾਫੀ ਇਸ ਤਰ੍ਹਾਂ ਦਾ ਹੋਇਆ ਹੋਇਆ ਸੀ, ਤਣਾਅਪੂਰਨ ਵੀ ਬਣਦਾ ਮਾਹੌਲ, ਫਿਰ ਤੁਸੀਂ ਕਿਵੇਂ ਸੋਚਿਆ ਵੀ ਇੱਥੇ ਜਾ ਕੇ ਆਉਣਾ?
ਡਰਨ ਵਾਲੇ ਨਹੀਂ ਹੈ ਅਸੀਂ, ਉਹਨਾਂ ਚੋਂ ਨਹੀਂ ਹੈ ਅਸੀਂ ਡਰਨ ਵਾਲੇ। ਅਸੀਂ ਡਟ ਕੇ ਮੁਕਾਬਲਾ ਕਰਾਂਗੇ।
ਘਰਾਂ ਵੀ ਹੋ ਸਕਦਾ ਜੀ, ਘਰਾਂ ਨਹੀਂ ਹੋ ਸਕਦਾ ਜੋ
ਅਸੀਂ ਗੁਰੂ ਕੇ ਪਿਆਰੇ ਹਾਂ, ਅਸੀਂ ਨਹੀਂ ਡਰਦੇ ਅਸੀਂ ਕਿਸੇ ਤੋਂ।
ਬੀਬੀ ਜੀ, ਤੁਸੀਂ ਤੁਸੀਂ ਤਾਂ ਤੁਹਾਡੀ ਤਾਂ ਉਮਰ ਵਡੇਰੀ ਆ, ਤੁਸੀਂ ਤੁਸੀਂ ਵੀ ਕਿਹਾ ਵੀ ਮੈਂ ਜਾ ਕੇ ਆਉਣਾ? ਤੁਹਾਨੂੰ ਨਹੀਂ ਕਿਹਾ ਵੀ ਮਾਤਾ ਜੀ ਤੁਸੀਂ ਘਰੇ ਆਰਾਮ ਕਰੋ, ਤੁਸੀਂ ਕਾਹਤੋਂ ਜਾਣਾ?
ਮੈਂ ਤਾਂ ਇਹਦੇ ਪਹਿਲਾਂ ਤਿਆਰ।
ਤੁਸੀਂ ਕਿਹਾ ਮੈਨੂੰ ਪਹਿਲਾਂ ਲੈ ਕੇ ਜਾਇਓ।
ਹਾਂ, ਮਰਨਾ ਹੀ ਹੈ ਇੱਕ ਨਾ ਇੱਕ ਦਿਨ, ਮੈਂ ਨਹੀਂ ਡਰਦੀ ਕਹਿੰਦੀ।
ਮੈਨੂੰ ਤਾਂ ਮਰਨਾ ਹੀ ਹੈ, ਮੈਨੂੰ ਤਾਂ ਮਰਨਾ ਹੀ, ਉਮਰ
ਮਰਨਾ ਨਹੀਂ ਜੀ ਘਰਾਂ।
ਹਾਂ, ਇੱਥੇ ਹੀ ਸ਼ਹੀਦ ਹੋਣਾ ਗਾ ਅਸੀਂ।
ਬੀਤ ਗਈ ਤਾਂ ਉਮਰ ਹੋਲੀ ਮਾਰੀ ਤੋਂ ਮਰਨੇ ਕੀ। ਇਹ ਬੱਚੇ ਨੂੰ ਜਿੰਦਗਾ ਨਹੀਂ ਲਾਵਾ ਇਹਨੂੰ, ਬੱਚਿਆਂ ਨੂੰ ਬੱਚਿਆਂ ਨੂੰ ਜਿਉਂਦੇ ਰਹੇ ਨੇ ਬਸ।
ਮੂਲ ਨਾਲੋਂ ਕਹਿੰਦੇ ਵਿਆਜ ਪਿਆਰਾ ਹੁੰਦਾ। ਤੁਸੀਂ ਨਹੀਂ ਕਿਹਾ ਵੀ ਪੁੱਤ ਰਹਿਣ ਦੇ, ਤੂੰ ਕਿਉਂ ਅੜੀ ਕਰੀ ਜਾਂਦਾ? ਦਾਦੀ ਪਿਆਰ ਨਾਲ ਸਮਝਾ ਲੈਂਦੀ ਹੁੰਦੀ ਆ।
ਨਾ ਜੀ, ਇਹਨੇ ਮੰਨਦੇ ਨਹੀਂ ਹੈ। ਅਸੀਂ ਜਾਣਾ ਉੱਥੇ, ਹਾਂ ਜਾਣਾ।
ਨਹੀਂ ਵੀਰ ਜੀ, ਆਪਣੇ ਹੱਕਾਂ ਵਾਸਤੇ ਬੰਨਣਾ ਕਾਹਦੇ ਲਈ ਆ? ਸਾਡੇ ਸਾਡੇ ਹੱਕ ਨੇ, ਸਾਨੂੰ ਪਤਾ ਸਾਡੀਆਂ ਜ਼ਮੀਨਾਂ ਖੁੱਸਣ ਜਾ ਰਹੀਆਂ, ਸਾਡੇ ਨੌਜਵਾਨੀ ਜਿਹੜੀ ਆ ਖੁੱਸਣ ਜਾ ਰਹੀ ਆ, ਸਾਡੀ ਸਾਰੀ ਹੋਂਦ ਜਿਹੜੀ ਆ ਉਹ ਸਾਰੀ ਜਾ ਰਹੀ ਆ।
ਆਪਣੇ।
ਅੱਜ ਅਸੀਂ ਇੱਥੇ ਜਿੱਥੇ ਵੀ ਆ, ਅਸੀਂ ਆਪਣੇ ਹੱਕ ਲੈਣ ਵਾਸਤੇ ਬੈਠੇ ਆ, ਨਾ ਕਿ ਸਾਡਾ ਸਰਕਾਰ ਨਾਲ ਕੋਈ ਵੈਰ ਵਿਰੋਧ, ਨਾ ਆਪਣੇ ਮੁੱਸ ਦਾ ਸਵਾਲ ਆ। ਸਾਨੂੰ ਸਿਰਫ ਸਾਡੇ ਆ ਸਾਡੇ ਸਰਕਾਰ ਆ ਸਾਡੇ ਹੱਕ ਦਾ ਨੂੰ ਦੇ ਦੇ, ਕਿਉਂਕਿ ਅਸੀਂ ਪਬਲਿਕ ਆ। ਪਬਲਿਕ ਜਿਹੜੇ ਸਰਕਾਰ ਕੋਲ ਹੱਕ ਮੰਗ ਸਕਦੀ, ਮੰਗ ਸਕਦੇ ਕਿ ਨਹੀਂ ਮੰਗ ਸਕਦੇ? ਇੱਥੇ ਇਹਨਾਂ ਨੇ ਬਾਰਡਰ ਬਣਾ ਦਿੱਤੇ ਆ, ਆ ਪਾਕਿਸਤਾਨ ਬਾਰਡਰ ਬਣਾ ਦਿੱਤਾ ਇੱਕ ਹਿਸਾਬ ਦਾ। ਪਬਲਿਕ ਆਉਣ ਜਾਣ ਵਾਸਤੇ ਹੁੰਦੀ ਆ ਵੀ ਪਬਲਿਕ ਜਿੱਧਰ ਮਰਜ਼ੀ ਆਵੇ ਜਾਵੇ। ਹਿੰਦੁਸਤਾਨ ਆ, ਹਿੰਦੁਸਤਾਨ ਇੱਕ ਆਜ਼ਾਦ ਦੇਸ਼ ਆ। ਅੱਜ ਅਸੀਂ ਆਪਣੇ ਹੱਕਾਂ ਵਾਸਤੇ, ਆਪਣੀਆਂ ਜ਼ਮੀਨਾਂ ਵਾਸਤੇ ਅੱਜ ਅਸੀਂ ਤੁਰੇ ਜਾਂਦੇ ਆ। ਅੱਜ ਸਾਡੀ ਨੌਜਵਾਨੀ ਕਿੱਥੇ ਜਾ ਰਹੀ ਆ? ਸਾਰੀ ਸਾਡੀ ਨੌਜਵਾਨੀ ਜਿਹੜੀ ਬਾਹਰ ਭੱਜ ਗਈ ਆ। ਜਿਹੜੀ ਕੁਝ ਨੌਜਵਾਨੀ ਆ ਉਹ ਨਸ਼ੇ ਦੀ ਲਹਿਰ ਦੇ ਵਿੱਚ, ਗੈਂਗਸਟਰ ਨਸ਼ੇ ਦੀ ਲਹਿਰ ਦੇ ਵਿੱਚ ਵੜ ਗਈ ਆ। ਇਸ ਕਰਕੇ ਅਸੀਂ ਇਹ ਚੀਜ਼ਾਂ ਸਾਰਿਆਂ ਨੂੰ ਬਚਾਉਣ ਵਾਸਤੇ ਅੱਜ ਸਾਡੀ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਇੱਥੇ ਜਿਹੜਾ ਇਹ ਅੰਦੋਲਨ ਜਿਹੜਾ ਜਾਰੀ ਕੀਤਾ ਗਿਆ ਹੈ।
ਬਿਲਕੁਲ ਬਾਈ, ਇੱਕ ਹੋਰ ਗੱਲ ਇਹ ਆ, ਜਿੱਦਾਂ ਹੁਣ ਬਹੁਤ ਸਾਰੀ ਨੌਜਵਾਨ ਵੀਰ ਹੋਰਾਂ ਨੇ ਕਿਹਾ ਵੀ ਬਾਹਰ ਜਾ ਰਹੀ ਆ, ਬਾਹਰ ਬੈਠੇ ਨੌਜਵਾਨ ਵੀ ਇਸ ਪਾਸੇ ਸੋਚਦੇ ਆ ਵੀ ਆਪਣੀ ਖੇਤੀ ਕਰੀਏ, ਜਾ ਕੇ ਆਪਣੀਆਂ ਜ਼ਮੀਨਾਂ ਨੂੰ ਸਾਂਭੀਏ। ਖੇਤੀਬਾੜੀ ਤੁਹਾਨੂੰ ਲੱਗਦਾ ਵੀ ਲਾਹੇ ਦਾ ਧੰਦਾ ਨਹੀਂ ਰਿਹਾ?
ਬਿਲਕੁਲ, ਈਵਨ ਕਿ ਮੇਰੇ ਦੋਸਤ ਨੇ ਕੁਝ ਜਿਹੜੇ ਕਿ ਉੱਥੇ ਪੀ ਆਰ ਨੇ ਕੈਨੇਡਾ ਦੇ ਵਿੱਚ, ਉਹ ਵੀ ਮੈਨੂੰ ਕਹਿੰਦੇ ਨੇ ਕਿ ਹਾਂ, ਅਸੀਂ ਜਾ ਕੇ ਪੰਜਾਬ ਔਰਗੈਨਿਕ ਖੇਤੀ ਕਰਨੀ ਹੈ। ਤੇ ਉਹ ਕਹਿੰਦੇ ਆ ਕਿ ਖੇਤੀ ਦੇ ਵਿੱਚ, ਖੇਤੀ ਹੈ ਜਿਹੜੀ ਇੱਕ ਤਰ੍ਹਾਂ ਦੀ ਫੂਡ ਇੰਡਸਟਰੀ ਹੈ, ਟ੍ਰਿਲੀਅਨ ਡਾਲਰ ਇੰਡਸਟਰੀ ਹੈ, ਇਸ 'ਚ ਅਸੀਂ ਬਹੁਤ ਕੁਝ ਖੱਟ ਸਕਦੇ ਹਾਂ। ਇਹ ਇਹਨਾਂ ਦਿੱਲੀ ਵਾਲੇ ਬੈਠੇ ਲੋਕਾਂ ਨੂੰ, ਅੰਬਾਨੀ ਅਡਾਨੀਆਂ ਨੂੰ ਪਤਾ ਇਸ ਚੀਜ਼ ਦਾ, ਤਾਂ ਹੀ ਉਹ ਸਾਡੀ ਜ਼ਮੀਨਾਂ 'ਤੇ ਕਬਜ਼ਾ ਕਰਨਾ ਚਾਹੁੰਦੇ ਆ, ਠੀਕ ਹੈ? ਤੇ ਤਾਂ ਹੀ ਉਹ ਸਾਰੇ ਚਾਹੁੰਦੇ ਆ ਕਿ ਹਾਂ, ਕਿਸਾਨ ਖਤਮ ਹੋ ਜਾਣ ਤੇ ਅਸੀਂ ਉਸ ਇੰਡਸਟਰੀ 'ਤੇ ਕਬਜ਼ਾ ਕਰੀਏ।
ਇਹ ਇਹ ਜਿਹੜਾ ਪੰਜਾਬ ਦੇ ਕਿਸਾਨ ਫਿਰ ਇਹ ਟ੍ਰਿਲੀਅਨ ਡਾਲਰ ਇਹ ਕਿਉਂ ਨਹੀਂ ਕਮਾ ਪਾ ਰਹੇ? ਉਹਦੇ ਵਿੱਚੋਂ ਕਮੀ ਕਿੱਥੇ ਰਹਿੰਦੀ ਆ?
ਇੱਥੇ ਹੀ ਤਾਂ ਕਮੀ ਹੈ, because ਸਾਨੂੰ ਫਸਲ ਦਾ ਪੂਰਾ ਮੁੱਲ ਰੇਟ ਨਹੀਂ ਦਿੰਦੇ ਹੈਗੇ। ਉਸੇ ਲਈ ਤਾਂ ਅਸੀਂ ਲੜ ਰਹੇ ਨੇ ਐਮ ਐਸ ਪੀ ਲਈ।
ਜਦੋਂ ਤੁਹਾਨੂੰ ਲੱਗਦਾ ਵੀ ਪੂਰਾ ਮੁੱਲ ਮਿਲਣ ਲੱਗ ਗਿਆ, ਹੁਣ ਤੁਸੀਂ ਕਿਸਾਨੀ ਪਰਿਵਾਰ ਦੇ ਨਾਲ ਸੰਬੰਧਿਤ ਹੋ, ਇਹ ਮੰਗਾਂ ਮੰਨੀਆਂ ਗਈਆਂ, ਸੰਘਰਸ਼ ਕਾਮਯਾਬ ਹੋ ਗਿਆ, ਫਿਰ ਤੁਸੀਂ ਇਹ ਸੋਚੋਗੇ ਵੀ ਹੁਣ ਚਲੋ ਆਪਣੇ ਪੰਜਾਬ ਚੱਲੀਏ ਯਾਰ?
ਸੋਚ ਸਕਦਾ ਮੈਂ ਬਿਲਕੁਲ, because Canada ਵੀ ਇਸ ਟਾਈਮ ਉਹ ਵੀ ਆਪਣਾ ਕਿਤੇ ਨਾ ਕਿਤੇ ਉੱਥੇ ਵੀ ਅਨਐਮਪਲੋਇਮੈਂਟ ਚੱਲ ਰਹੀ ਹੈ, ਤਾਂ ਬਹੁਤ ਜ਼ਿਆਦਾ ਤੁਸੀਂ ਇਮੀਗ੍ਰੈਂਟ ਦੇਖੋਗੇ ਮੂਵ ਹੋ ਰਹੇ ਆ ਪੰਜਾਬ ਵੱਲ ਨੂੰ, ਤਾਂ ਕਿਤੇ ਨਾ ਕਿਤੇ ਮੈਂ ਵੀ ਸੋਚੂਗਾ ਕਿ ਹਾਂ, ਮੈਂ ਵੀ ਪੰਜਾਬ ਚੱਲਦਾ। ਤੇ
ਬਈ ਜੇ ਕਰਕੇ ਹੀ ਖਾਣਾ ਫਿਰ ਆਪਣੀ ਧਰਤੀ ਤੇ ਚੱਲੀਏ।
ਬਿਲਕੁਲ।
ਸੋ ਬਿਲਕੁਲ ਜਿੱਥੇ ਲੋਕ ਜੋ ਕਿਸਾਨੀ ਕਿੱਤੇ ਨਾਲ ਜੁੜੇ ਹੋਏ ਆ ਉਹ ਤਾਂ ਇਸ ਥਾਂ ਦੇ ਉੱਤੇ ਸਮਰਥਨ ਕਰਨ ਦੇ ਲਈ ਆ ਹੀ ਰਹੇ ਆ, ਪਰ ਜੋ ਪੰਜਾਬ ਨਾਲ ਸੰਬੰਧਿਤ ਹੈ ਪਰ ਕਿੱਤੇ ਕਿਤੇ ਹੋਰ ਥਾਵਾਂ ਦੇ ਉੱਤੇ ਕਰ ਰਹੇ, ਉਹ ਵੀ ਇਸ ਗੱਲ ਨੂੰ ਹੁਣ ਮਹਿਸੂਸ ਕਰ ਰਹੇ ਆ ਕਿ ਜੇਕਰ ਆਪਣੇ ਕੰਮਾਂ ਕਾਰਾਂ ਤੇ ਵੀ ਅਸੀਂ ਲੱਗੇ ਹੋਏ ਆ ਤਾਂ ਇਸ ਥਾਂ ਦੇ ਉੱਤੇ ਹਾਜ਼ਰੀ ਜ਼ਰੂਰ ਲਗਵਾ ਕੇ ਜਾਈਏ, ਇਸ ਥਾਂ ਦੇ ਉੱਤੇ ਆਪਣਾ ਸਮਰਥਨ ਜ਼ਰੂਰ ਦੇ ਕੇ ਜਾਈਏ ਤਾਂ ਕਿ ਇਹ ਜੋ ਕਿਸਾਨੀ ਦੇ ਮੰਗਾਂ ਲਈ ਅੰਦੋਲਨ ਵਿੱਢਿਆ ਹੋਇਆ ਉਸ ਨੂੰ ਸਫਲ ਬਣਾਇਆ ਜਾ ਸਕੇ।